ਹਵਾਨੇ ਦੀ ਜੱਜਮੈਂਟ ਤੁਸੀਂ ਲਾਉਣੀ ਆ ਵੀ ਜੇ ਗੱਲ ਕਰੀਏ ਨਾ, ਐਸ ਵੈੜ ਨੇ ਨਾ 30 ਲੀਟਰ ਦੁੱਧ ਪਾਇਆ ਤਾਂ ਫਿਰ ਪਾਊ ਵੀ ਕਿਹੜੀ, ਕਿਉਂਕਿ ਹਵਾਨੇ ਤੋਂ ਜੱਜਮੈਂਟ ਹੁੰਦੀ ਆ ਵੀ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸੁਖਰਾਜ ਡੇਅਰੀ ਫਾਰਮਿੰਗ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਕਿੰਗਰਾ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਸਾਦਿਕ ਪੈ ਜਾਂਦੀ ਹੈ। ਬਾਈ ਗੁਰਮੀਤ ਦੇ ਘਰੇ ਪਹੁੰਚੇ ਆ। ਅੱਜ ਇੱਕ ਗੱਬਣ HF ਗਾਂ ਵਿਕਾਊ ਕੀਤੀ ਹੈ ਦੋਸਤੋ, ਪ੍ਰੋਪਰ ਡਿਟੇਲ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂ, ਵਧੀਆ ਵੀਰੇ, ਹੋਰ?
ਠੀਕ ਆ ਬਾਈ ਗੁਰਮੀਤ, ਇੱਕ ਵਾਰੀ ਆਪਣਾ ਐਡਰੈਸ ਤੇ ਨੰਬਰ ਦੱਸ ਦੀ।
ਪਿੰਡ ਕਿੰਗਰਾ ਵੀਰੇ, ਜ਼ਿਲ੍ਹਾ ਫਰੀਦਕੋਟ, ਨੇੜੇ ਸਾਦਿਕ ਰਹਿ ਜਾਂਦਾ ਜੀ।
ਠੀਕ ਆ। ਠੀਕ ਆ।
ਹਾਂ, ਨਾਂ ਗੁਰਮੀਤ ਸਿੰਘ, 9779645833।
ਠੀਕ ਆ। ਠੀਕ ਆ। ਅੱਜ ਇੱਕ ਵੈੜੀ ਹੈ ਬਾਈ?
ਹਾਂਜੀ, ਵੈੜ ਇੱਕ ਆ ਹੈ ਤਾਂ ਝੋਟੀ ਵੀ ਕੱਚੀ ਤਿਆਰ ਕਰਕੇ ਵੇਚਾਂਗੇ।
ਠੀਕ ਠੀਕ ਆ।
ਹਾਂਜੀ।
ਤੇ ਇਹਦੀ ਕੀ ਡਿਟੇਲ ਆ ਭਰਾ?
ਇਹ ਦੂਜਾ ਸੂਆ ਸੂੰਦੀ ਵੀਰੇ।
ਦੂਜਾ ਸੂਆ ਸੂਣ ਵਾਲੀ ਆ।
ਹਾਂ, ਅਗਲਾ ਭਲਾਂ ਦੀ ਜਿਹੜੇ ਨੇ ਸੌਦਾ ਕਰਨਾ ਭਲਾ ਤੀਜਾ ਮੰਨ ਕੇ ਕਰ ਲਵੇ।
ਠੀਕ ਆ, ਆਪਾਂ ਨੂੰ ਮਾਲਕਾਂ ਨੇ ਦੂਜੇ।
ਹਾਂ, ਮਾਲਕਾਂ ਨੇ ਆਪਾਂ ਨੂੰ ਦੂਜਾ ਹੀ ਦੱਸਿਆ ਜੀ।
ਠੀਕ ਆ।
ਹਾਂਜੀ ਬਾਈ।
ਤੇ ਦੁੱਧ ਕੀ ਅਨੁਮਾਨ ਕਰਦੇ ਆ ਵੀ ਕਿੰਨਾ?
ਦੁੱਧ ਬਾਈ ਆਪਾਂ ਨੂੰ ਤਾਂ ਦੱਸਿਆ 28 ਕਿਲੋ ਚੋਇਆ ਪਹਿਲੇ ਸੂਏ।
ਠੀਕ ਆ।
ਹਾਂ, ਪਰ ਲੱਗਦਾ ਜੇ ਥੱਲੇ ਵੱਲ ਵੇਹਣੇ ਵੀਰੇ ਤਾਂ ਆਪਾਂ ਨੂੰ ਵੀ ਜੱਜਮੈਂਟ ਦਿੰਦਾ ਵੀ 28 ਕਿਲੋ ਕੱਢਿਆ ਹੋਊਗਾ।
ਸਹੀ ਗੱਲ, ਸਹੀ ਗੱਲ ਆ।
ਬਾਕੀ ਅਗਲਾ ਆਪਣੇ ਤੋਂ ਸਿਆਣਾ ਜਿਹਨੇ ਸਮਝ ਕੇ ਲੈਣੀ ਹੈ ਹਨਾ, ਅਗਲਾ 25 ਮੰਨ ਕੇ ਲੈ ਲੇ ਬਾਈ, 30 ਮੰਨ ਕੇ ਲੈ ਲਵੇ, ਪਰ 25 ਤੋਂ ਤਾਂ ਤਾਂ ਚੱਲਣ ਵਾਲੀ ਵੈੜ ਹੈਗੀ ਹੈ ਵੀਰੇ।
ਵਾਕਈ ਸਹੀ ਗੱਲ, ਆਪਦੀ ਸਮਝ ਨਾਲ ਲੈ। ਠੀਕ ਆ। ਹੈਗੀ ਆ, ਜੱਜਮੈਂਟ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ, ਵੱਡਾ ਢਾਂਚਾ ਬਾਈ।
ਵੱਡਾ ਢਾਂਚਾ। ਤੇ ਬਈ ਦਿਨ ਕਿੰਨੇ ਲੈ ਜੂਗੀ ਲਗਭਗ?
ਬਾਈ ਜੀ ਮੈਨੂੰ ਤਾਂ ਲੱਗਦਾ ਵੀ ਵੈੜ ਨੂੰ ਹਜੇ ਦਿਨ ਦੋ ਹੋਰ ਕੱਢਣੇ ਚਾਹੀਦੇ ਆ, ਪਰ ਬਣੀ ਹੁਣ ਵੀ ਬਹੁਤ ਪਈ ਕਰਮ ਵਾਲੀ।
ਠੀਕ ਹੈ। ਠੀਕ ਹੈ।
ਹਾਂ,
ਬਾਕੀ ਬਈ ਗੁਰਮੀਤ, ਥਣਾਂ ਦੀ ਗੱਲ ਕਰੀਏ, ਥਣ ਬਹੁਤ ਸੋਹਣਾ ਲੱਗਿਆ ਹਨਾ।
ਥਣ ਬਹੁਤ ਸੋਹਣਾ, ਮੁੱਠੀ ਦੀ ਚਵਾਈ ਵਾਲਾ, ਭਲਾ ਕੋਈ ਮਸ਼ੀਨ ਤੇ ਲਾ ਲੇ ਬਾਈ।
ਸਹੀ ਗੱਲ ਆ, ਸਹੀ।
ਬਾਕੀ ਸੀਲ ਠੰਡੀ ਇੰਨੀ ਕੁ ਵੀਰੇ ਵੀ ਭਲਾਂ ਦੀ ਕੋਈ ਬੱਚਾ ਥੱਲੇ ਬਹਿ ਕੇ ਛੇੜੀ ਜਾਵੇ, ਨਹੀਂ ਕਰਮ ਵਾਲੀ ਹੱਲ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਵੀ ਵਾਕਈ ਥਣਾਂ ਦਾ ਸਾਈਜ਼ ਠੀਕ, ਲਓ ਬਹੁਤ ਸਟਰੋਂਗ ਮਿਲਕ ਵੇਨ ਆ ਤੇ ਥਣਾਂ ਦਾ ਸਾਈਜ਼ ਵੇਖੋਗੇ ਨਾ ਬਹੁਤ ਸੋਹਣਾ, ਤੇ ਨਾੜਾਂ ਹਵਾਨੇ ਦੇ ਚੈੱਕ ਕਰ ਸਕਦੇ ਆ।
ਬਾਕੀ ਮਿਲਕ ਵੈਨ ਉਧਰੋਂ ਪਰਲੀ ਸਾਈਡ ਤੋਂ ਹੀ ਵਿਖਾ ਦੇ, ਇਧਰੋਂ ਹੀ ਵਿਖਾ ਦੇ, ਬਹੁਤ ਉੱਭਰਦੀ ਆਉਂਦੀ ਬਾਈ।
ਬਾਈ ਇਹਦਾ ਵੀ ਦੁੱਧ ਦਾ ਅਨੁਮਾਨ ਆ ਵੀ ਸੇਵਾ ਤੇ ਨਿਰਭਰ ਆ।
ਇੱਕ ਹੋਰ ਗੱਲ ਆ ਸੁਖਰਾਜ ਵੀਰੇ, ਵੈਸੇ ਤਾਂ ਰੋਤੀ ਹੁਣ ਚੰਗੀ ਆ ਗਈ, ਦੂਜੇ ਨੰਬਰ ਤੇ 10 ਤੋਂ 15% ਕ੍ਰੋਸਿੰਗ ਚ ਵੀ ਹੈਗੀ ਹੈ, ਤੇ ਕਰਮਾਂ ਵਾਲੀ ਦੁੱਧ ਤੇ ਤਾਂ ਮੰਨ ਕੇ ਚਲੋ ਮੈਨੂੰ ਲੱਗਦਾ ਵੀ 30 ਤੋਂ ਤਾਂ ਚੱਲੂ, ਪਰ 25 ਕਿਲੋ ਤਾਂ ਬੰਦਾ ਮੰਨ ਕੇ ਲੈ ਲੇ ਅੱਖਾਂ ਮੀਚ ਕੇ।
ਹਾਂ, ਠੀਕ ਆ। ਠੀਕ ਆ, ਠੀਕ ਆ, ਠੀਕ ਹੈ। ਬਾਕੀ ਬਈ ਆਪਣਾ ਹੈਗਾ, ਤੁਹਾਡਾ ਹੈਗਾ ਵਪਾਰ ਦਾ ਕੰਮ, ਠੀਕ ਆ।
ਵਪਾਰ ਦਾ ਕੰਮ, ਹਾਂ ਹਾਂ,
ਹੋ ਸਕਦਾ ਕੋਈ ਉਹ ਜੀ ਸੇਵਾ ਵਾਲੇ ਘਰੋਂ ਆਈ ਹੋਵੇ, ਅਗਲੇ ਨੇ ਫੀਡ ਪਾਈ ਨਾ ਹੋਵੇ, ਨਾਰਮਲ ਸੇਵਾ ਤੇ ਅਗਲੇ ਨੇ ਦੁੱਧ ਕੱਢਿਆ ਹੋਵੇ।
ਪਾਈ ਨਾ। ਹਾਂ, ਪਰ ਕਿਉਂਕਿ ਨਾ ਆਪਾਂ ਵੀ ਵੀਡੀਓ ਤੁਸੀਂ ਵੀ ਡੇਲੀ ਬਣਾਉਣੇ ਆ, ਮੈਂ ਵੀ ਪਸ਼ੂ ਡੇਲੀ ਲੈਣਾ, ਵੀ ਆਹ ਜਿਹਨੂੰ ਸਿਸਟਮ ਲੱਗਿਆ ਹੋਵੇ ਦੁੱਧ ਚਾਹੀਦਾ ਵੀ ਯਾਰ ਮੈਨੂੰ ਲੱਗਦਾ 30 ਕਿਲੋ ਕੱਢਣਾ ਹੀ ਚਾਹੀਦਾ।
ਹਾਂ ਹਾਂ, ਠੀਕ ਆ। ਸਹੀ ਗੱਲ, ਸਹੀ ਸਹੀ ਗੱਲ ਆ, ਸਹੀ ਗੱਲ। ਜੇ ਕੋਈ ਚੰਗੀ ਕੇਅਰ ਵਾਲਾ ਲੈਂਦਾ, ਹੋ ਸਕਦਾ 30 ਤੋਂ ਬਾਹਰ ਵੀ ਪਾਲੇ, ਜਿਹੜੇ ਹਿਸਾਬ ਨਾਲ ਹਵਾਨੇ ਦੀ ਜੱਜਮੈਂਟ।
ਬਾਹਰ ਵੀ ਪਾ ਲਓ। ਬਾਕੀ ਵਜਨ ਬਾਈ ਬਹੁਤ ਆ ਤੁਹਾਡੇ ਸਾਹਮਣੇ,
ਸਹੀ ਗੱਲ ਆ, ਸਹੀ ਗੱਲ। ਵਾਕਈ ਦੋਸਤੋ ਵਜਨ ਵਜੂਦ ਵਾਲੀ ਹੈਗੀ ਆ। ਜੇ ਗੱਲ ਕਰੀਏ ਨਾ ਥਣਾਂ ਦਾ ਸਾਈਜ਼ ਵਾਕਈ ਦੋਸਤੋ ਦੋਵੇਂ ਪਾਸਿਆਂ ਤੋਂ ਬਹੁਤ ਸੋਹਣਾ, ਤੇ ਨਾੜਾਂ ਵੇਖ ਸਕਦੇ ਹਵਾਨੇ ਤੇ। ਬਾਕੀ ਇੱਕ ਦੋ।
ਬਾਕੀ ਸੀਲ ਠੰਡੀ ਤਾਂ ਕਰਮ ਵਾਲੀ ਇੰਨੀ ਕਾ ਕੋਈ ਕੈਮਰੇ ਤੋਂ ਤਾਂ ਭਲਾਂ ਘਬਰਾ ਜੇ, ਨਹੀਂ ਤਾਂ ਜਿਵੇਂ ਮਰਜੀ ਕੋਈ ਬੰਦਾ।
ਠੀਕ, ਲਓ ਬਈ, ਕਰਮ ਵਾਲੀ ਨੇ ਪੈਰ ਵੀ ਨਹੀਂ ਪੱਟਿਆ, ਐਡੀ ਸੀਲ ਸਾਊ ਆ।
ਹਾਂ, ਪੈਰ ਵੀ ਨਹੀਂ ਪੱਟਿਆ, ਐ ਮੋਟੀ ਮੋਟੀ ਧਾਰ ਆ ਵੀਰੇ। ਹਾਂ, ਬਹੁਤ ਚੰਗੀ ਵੈੜ ਹੈ।
ਠੀਕ ਹੈ। ਲਓ ਵੀ, ਵਾਕਈ ਫੇਸ ਚੈੱਕ ਕਰੋ। ਜੇ ਗੱਲ ਕਰੀਏ ਨਾ, ਇਹ ਨਹੀਂ ਲੱਗਦਾ ਹੋਊਗਾ ਵੀ ਤੁਹਾਨੂੰ ਦੂਜਾ ਸੂਆ ਨਹੀਂ ਹੋਊਗੀ। ਹੈ ਦੂਜਾ ਸੂਆ ਹੀ ਬਾਈਆਂ ਦਾ, ਆਪਾਂ ਨੂੰ ਮਾਲਕਾਂ ਨੇ ਦੂਜਾ ਹੀ ਦੱਸਿਆ, ਪਰ ਸਿਹਤ ਸੰਭਾਲ ਵਾਲੇ ਪਾਸੋਂ ਚੰਗੇ ਘਰੋਂ ਆਈ ਆ, ਕਿਉਂਕਿ ਇਸੇ ਕਰਕੇ ਢਾਂਚਾ ਵੱਡਾ ਤੇ ਐਂ ਲੱਗੂਗੀ ਜਿਵੇਂ ਵੀ ਤੀਜੇ ਸੂਏ ਹੋ ਸਕਦੀ ਹੈ, ਪਰ ਸੂਆ ਦੂਜਾ ਹੀ ਹੈ ਬਾਈਆਂ ਦਾ, ਆਪਾਂ ਨੂੰ ਮਾਲਕਾਂ ਨੇ ਦੱਸਿਆ। ਆਈ ਨੇੜੇ ਏਰੀਏ ਦੇ ਵਿੱਚੋਂ ਆ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਗੁਰਮੀਤ, ਇੱਕ ਵਾਰੀ ਨਾ ਗੇੜਾ ਕਢਵਾ ਦੇ।
ਇੱਥੇ ਕਢਾ ਕੇ ਬਾਹਰ।
ਹਵਾਨੇ ਦੀ ਜੱਜਮੈਂਟ ਤੁਸੀਂ ਲਾਉਣੀ ਆ। ਵੀ ਜੇ ਗੱਲ ਕਰੀਏ ਨਾ, ਐਸ ਵੈੜ ਨੇ ਨਾ 30 ਲੀਟਰ ਦੁੱਧ ਪਾਇਆ ਤਾਂ ਫਿਰ ਪਾਊ ਵੀ ਕਿਹੜੀ, ਕਿਉਂਕਿ ਹਵਾਨੇ ਤੋਂ ਜੱਜਮੈਂਟ ਹੁੰਦੀ ਆ ਵੀ ਸਿਹਤ ਸੰਭਾਲ ਵਾਲੇ ਪਾਸੋਂ ਵੀ ਜਿਹੜੇ ਵੀਰ ਤੋਂ ਆਈ ਆ ਨਾ, ਵੀ ਉਹਦੀ ਜੇ ਮਿਹਨਤ ਨੂੰ ਕਹੀਏ ਸਲੂਟ ਆ ਵੀ ਇੰਨੀ ਸੰਭਾਲ ਕੀਤੀ ਆ। ਤੇ ਕਰਮਾਂ ਵਾਲੀ ਦੂਜੇ ਸੂਏ।
ਬਾਕੀ ਯਾਰ ਆਪਣਾ ਐਂ ਖਲਦੇ ਇੱਥੇ ਤੂਰ, ਬਾਕੀ ਸੁਖਰਾਜ ਐ ਜਿਵੇਂ ਸਾਲਾ ਘੋੜੀ ਜਾਂਦੀ ਐ, ਇਹ ਨਹੀਂ ਵੀ ਇੰਨਾ ਵਜਨ ਤੁਰਿਆ ਨਹੀਂ ਜਾਂਦਾ।
ਠੀਕ, ਸਹੀ ਗੱਲ ਆ, ਸਹੀ ਗੱਲ ਆ। ਬਾਕੀ ਦੋਸਤੋ ਐ ਮਟਕ ਮਟਕ ਤੁਰਦੀ, ਇਹ ਨਹੀਂ ਗੱਲ ਵੀ ਵਜਨ ਹੈਗਾ ਤਾਂ ਉਹੀ ਡਿੱਕ ਡੋਲੇ ਖਾਂਦੀ ਫਿਰੂਗੀ, ਵੀ ਠੇਡੇ ਖਾਂਦੀ ਫਿਰੂ। ਕਈ ਵਜਨ ਵਾਲੀਆਂ ਵਹਿੜਾਂ ਨਾ ਤੁਰਿਆ ਨਹੀਂ ਜਾਂਦਾ, ਠੇਡੇ ਜੇ ਖਾਂਦੀਆਂ ਫਿਰਦੀਆਂ।
ਹਾਂ ਹਾਂ, ਤੁਰਤੀ ਆਇਆ ਜਿਵੇਂ।
ਤੇ ਲੱਤਾਂ ਲੁੱਤਾਂ ਵੀ ਪੂਰੀ ਸਟਰੋਂਗ ਆ, ਇਹ ਗੱਲ ਨਹੀਂ ਵੀ ਆਪਦਾ ਵਜਨ ਜ਼ਿਆਦੇ ਆ ਤਾਂ ਮਹਾਰਾਜ ਨੇ ਵੀ ਲੱਤਾਂ 'ਚ ਵੀ ਉਨੀ ਕੁ ਜਾਨ ਦਿੱਤੀ ਆ ਵੀ ਲੱਤਾਂ ਭਾਰ ਚੱਕ ਸਕਣ। ਤੇ ਹਵਾਨਾ ਦੋਸਤੋ ਵਾਕਈ ਤੁਹਾਨੂੰ ਦੱਸੂਗਾ ਵੀ ਇੰਨਾ ਦੁੱਧ ਪਾਉਣਾ ਚਾਹੀਦਾ ਇਹਨੂੰ 30 ਲੀਟਰ ਦੇ ਲਗਭਗ। ਥਣਾਂ ਦਾ ਸਾਈਜ਼ ਤੁਹਾਨੂੰ ਦੁਬਾਰੇ ਫੇਰ ਵਿਖਾਉਣੇ ਆ। ਤੇ ਬਾਈ ਜੇ ਗੱਲ ਕਰੀਏ ਗੁਰਮੀਤ, ਇਹਦੇ ਰੇਟ ਦੀ ਲੈਣ ਦੇਣ ਜਿਹੀ ਵਾਲੀ ਗੱਲ ਦੱਸਦੀ, ਬੜਾ ਉਲਝਾ ਵਾਲਾ ਕੰਮ ਰੱਖੀ ਨਾ।
ਬਾਈ ਆਪਾਂ ਮੈਂ ਕਹਿੰਦਾ ਯਾਰ ਜਮਾਂ ਹੀ ਨਹੀਂ ਹਿਲਾ ਦਿਆਗਾ, ਇਹਨੂੰ ਵੀ ਪਤਾ ਲੱਗੂ ਵੀ ਵਾਕਈ ਰੇਟ ਮੰਗਿਆ ਯਾਰ।
ਠੀਕ ਹੈ,
ਜਮਾਂ ਜਾਇਜ਼ ਰਹਿਣਾ, ਆਪਾਂ ਨੂੰ ਜਾਇਜ਼ ਆਈ ਹੈ।
ਠੀਕ ਹੈ,
1,12,000 ਰੁਪਈਆ ਰੇਟ ਹੈ ਵੀਰੇ, ਤੂੰ ਦੱਸ ਦੇ ਜਾਇਜ਼ ਹੈ ਕਿ ਜਾਇਜ਼।
ਠੀਕ ਹੈ, ਠੀਕ ਹੈ। 1,12,000।
ਹਾਂਜੀ
ਠੀਕ ਹੈ। ਦੇਣੀ ਕਿੱਥੋਂ ਦੀ ਆ ਫਿਰ ਬਾਈ?
ਯਾਰ, ਕਿਸੇ ਨੂੰ ਨਾਰਾਜ਼ ਤਾਂ ਆਪਣਾ ਕਰਨ ਦੀ ਆਦਤ ਹੀ ਨਹੀਂ, ਠੀਕ ਹੈ।
ਹਾਂ ਨਾ ਹੀ ਦੱਸ ਦੇ। ਠੀਕ ਆ, ਹਾਂ
1,10,000 ਚੋਂ ਮਾਣ ਤਾਨ ਕਰਦੇ ਹਾਂ, ਪਰ ਯਾਦ ਕਰੂ ਬੰਦਾ ਜਿਹੜਾ ਲੈ ਗਿਆ।
ਠੀਕ ਆ। ਲਓ ਵੀ 1,12,000 ਮੰਗਿਆ ਸੀ, 2000 ਤੁਹਾਨੂੰ ਹੋਰ ਮਾਨਤਾਨ ਕਰਾਦਾ ਤੇ 10,000 ਚੋਂ ਵੀ ਬਾਈਆਂ ਦਾ ਹਜੇ ਵੀ ਮਾਨਤਾਨ ਕਰ ਦਿਆਂਗੇ ਜਿਹੜਾ ਵੀਰ ਆਉਂਦਾ।
ਹਾਂ, ਕਰ ਦਿਆਂਗੇ।
ਵੈੜ ਦੋਸਤੋ ਤੁਹਾਡੇ ਜ਼ਰੂਰ ਪਸੰਦ ਆਊ, ਇੱਥੋਂ ਆਉਂਗੇ ਤਾਂ। ਜ਼ਿਲ੍ਹਾ ਹੈਗਾ ਫਰੀਦਕੋਟ ਤੇ ਪਿੰਡ ਹੈਗਾ ਬਾਈ ਦਾ ਕਿੰਗਰਾ ਤੇ ਨਾਂ ਹੈਗਾ ਗੁਰਮੀਤ, ਨੇੜੇ ਸਾਦਿਕ ਰਹਿ ਜਾਂਦਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਚੱਲ ਰਿਹਾ ਸਕਰੀਨ ਦੇ ਹੇਠਲੇ ਪਾਸੇ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।